ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਅੱਜ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਵੀਡੀਓ ਨੂੰ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ। ਜਿਨ੍ਹਾਂ ਜਿਨ੍ਹਾਂ ਭੈਣਾਂ ਨੇ ਸੂਟ ਲੈਣੇ ਹੁੰਦੇ ਆ, ਸਾਰੀਆਂ ਭੈਣਾਂ ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾ ਸਕਣ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਤੇ ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਹੈ ਜੀ। ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਆਲ ਓਵਰ ਸੂਟ ਆਊਗਾ ਜੀ। 550 ਦਾ ਪ੍ਰਾਈਜ਼ ਹੋਊਗਾ ਜੀ, 50 ਰੁਪਏ ਸ਼ਿਪਿੰਗ ਦੇ ਐਕਸਟਰਾ ਹੋਣਗੇ ਜੀ। ਜਿਹੜੇ ਇਹ ਵਾਲੇ ਸੂਟ ਹੈ ਜੀ, ਇਹ ਲਿਵਲੀਨ ਦੇ ਪ੍ਰਿੰਟ ਆਉਣਗੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਜੀ। ਨਾਲ ਇਹਨਾਂ ਦੇ ਮੈਚਿੰਗ ਸਲਵਾਰਾਂ ਜੀ ਪਲੇਨ। ਬਹੁਤ ਸੋਹਣਾ ਸਟੱਫ ਹੈ ਜੀ ਲਵਲੀਨ ਦਾ, ਬਟਰ ਕਾਟਨ ਵੀ ਕਹਿ ਦਿੰਦੇ ਆ ਜੀ ਇਹਨੂੰ। ਤੇ ਲਵਲੀਨ ਦੇ ਇਹ ਕਾਟਨ ਦੇ ਪ੍ਰਿੰਟ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਜੀ। ਬਹੁਤ ਸੋਹਣੇ ਇਹਨਾਂ ਦੇ ਕਲਰ ਕੰਬੀਨੇਸ਼ਨ ਹੈ ਜੀ, ਨਾਲ ਪਲੇਨ ਬਾਟਮ ਆਊਗੀ। ਬਹੁਤ ਸੋਹਣਾ ਸਟੱਫ ਹੈ ਜੀ। 50 ਰੁਪਏ ਐਕਸਟਰਾ ਇਹਨਾਂ ਦੇ ਡਿਲੀਵਰੀ ਚਾਰਜ ਹੈ ਜੀ, ਸ਼ਿਪਿੰਗ ਦੇ ਚਾਰਜ ਐਕਸਟਰਾ ਹੈ ਜੀ 50 ਰੁਪਏ, ਤੇ 850 ਇਹਦਾ ਪ੍ਰਾਈਜ਼ ਹੈ ਜੀ ਸੂਟ ਦਾ। ਬਹੁਤ ਸੋਹਣਾ ਸਟੱਫ ਹੈ ਜੀ। ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾਓ ਜੀ। ਜਿਹੜੀਆਂ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਕੋਈ ਸੂਟ ਪਸੰਦ ਹੋਵੇ, ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ। ਤੇ ਜੇ ਕਿਸੇ ਭੈਣ ਨੇ ਵਰਕ ਕਰਵਾਉਣਾ ਜੀ ਬਾਟਮ ਤੇ, ਤਾਂ ਸਾਡੇ ਕੋਲ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਜੇ ਤੁਸੀਂ ਸੂਟ ਤੇ ਵੀ ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ ਜੀ। ਜਿਸ ਤਰ੍ਹਾਂ ਦਾ ਤੁਸੀਂ ਵਰਕ ਕਹੋਗੇ ਜੀ, ਆਪਾਂ ਤੁਹਾਨੂੰ ਉਸੇ ਤਰ੍ਹਾਂ ਦਾ ਵਰਕ ਕਰਕੇ ਦੇਵਾਂਗੇ ਜੀ। ਤੇ ਆਪਣੇ ਵਰਕ ਦੀ ਸਫਾਈ ਤੁਸੀਂ ਆਪਣੀਆਂ ਪੁਰਾਣੀਆਂ ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਜੀ। ਆਪਾਂ ਵਰਕ ਵਾਲੇ ਸੂਟਾਂ ਦੀਆਂ ਵੀਡੀਓ ਵੀ ਪਾਉਂਦੇ ਰਹਿੰਦੇ ਹਾਂ ਜੀ। ਜਿਹੜੀਆਂ ਜਿਹੜੀਆਂ ਭੈਣਾਂ ਆਪਾਂ ਨੂੰ ਆਰਡਰ ਦਿੰਦੀਆਂ ਜੀ ਸੂਟਾਂ ਦੇ ਵਰਕ ਵਾਲੇ ਦੇ ਜੀ, ਆਪਾਂ ਉਹ ਵੀ ਤੁਹਾਨੂੰ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ। ਤੁਸੀਂ ਸਾਡੇ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ ਜੀ। ਇਹ ਵਾਲੇ ਰਾਮਟੈਕਸ ਦੇ ਕੈਮਰਿਕ ਕਾਟਨ ਦੇ ਸੂਟ ਆਉਣਗੇ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਸਟੱਫ ਹੈ ਜੀ ਇਹਨਾਂ ਦਾ। ਤੇ ਰਾਮਟੈਕਸ ਦੇ ਫੈਬਰਿਕ ਦਾ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਜੀ ਵੀ ਕਿਸ ਤਰ੍ਹਾਂ ਦਾ ਕਿੰਨਾ ਸੌਫਟ ਫੈਬਰਿਕ ਹੁੰਦਾ ਹੈ ਜੀ। ਤੇ ਬਹੁਤ ਹੀ ਜ਼ਿਆਦਾ ਪਿਆਰੇ ਇਹਨਾਂ ਦੇ ਕਲਰ ਕੰਬੀਨੇਸ਼ਨ ਹੈ, ਬਹੁਤ ਹੀ ਜ਼ਿਆਦਾ ਪਿਆਰਾ ਇਹਨਾਂ ਦਾ ਸਟੱਫ ਹੈ ਜੀ। ਬਹੁਤ ਹੀ ਸੌਫਟ ਫੈਬਰਿਕ ਹੈ ਜੀ। ਇਹ ਪਿਓਰ ਕੈਮਰਿਕ ਕਾਟਨ ਹੈ ਜੀ ਰਾਮਟੈਕਸ ਦੀ। ਬਹੁਤ ਸੋਹਣਾ ਇਹਨਾਂ ਦੇ ਕਲਰ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਤੇ ਇਹ ਵਾਲੇ ਸੂਟਾਂ ਦੇ ਨਾਲ ਬਹੁਤ ਸੋਹਣੇ ਦੁਪੱਟੇ ਆਉਣਗੇ ਜੀ। ਇਹ ਵਾਲੇ ਸੂਟ ਵੀ ਪਿਓਰ ਕੈਮਰਿਕ ਕਾਟਨ ਦੇ ਹੀ ਹੋਣਗੇ ਜੀ। ਨਾਲ ਇਹਨਾਂ ਦੇ ਪਲੇਨ ਬਾਟਮ ਹੈ ਜੀ। ਬਹੁਤ ਸੋਹਣੀ ਮੈਚਿੰਗ ਇਹਨਾਂ ਦੇ ਨਾਲ ਸ਼ਰਟ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਖੁੱਲ੍ਹਾ ਡੁੱਲਾ ਨਾਲ ਇਹਨਾਂ ਦੇ ਦੁਪੱਟਾ ਲਾਇਆ ਹੋਇਆ ਜੀ। ਬਹੁਤ ਸੋਹਣਾ ਚਿਕਨ ਦਾ ਦੁਪੱਟਾ ਹੈ ਜੀ, ਪੂਰਾ 2.5 ਮੀਟਰ ਦਾ ਖੁੱਲ੍ਹਾ ਡੁੱਲਾ ਆਊਗਾ ਜੀ। ਜਿਹੜੀ ਵੀ ਭੈਣ ਨੇ ਜਿਹੜਾ ਸੂਟ ਲੈਣਾ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਜਲਦੀ ਜਲਦੀ ਆਰਡਰ ਕਰੋ ਜੀ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ।